ਜਾ ਐਡੀਟੀ ਕਰ ਰਹੇ ਨੇ ਬਹੁਤ ਗਲਤ ਕਰ ਰਹੇ ਨੇ ਇਹ ਚੀਨਾ ਚੋਰੀ ਵਾਲਾ ਸਾਜਦਾ ਹੈ ਇਹਨਾਂ ਨੇ ਵੇਖੋ 50 ਦੀ ਖੋਖੇ ਦੀ ਯਾਇ ਲੱਗੇ ਨੇ ਕੋਈ ਵੀ ਹਟਾ ਦੇ 50 ਦੀਆਂ ਗੱਡੀਆਂ ਸਾਡੀਆਂ ਦੁਕਾਨਾਂ ਅੱਗੇ ਲੱਗ ਜਾਂਦੀਆਂ ਨੇ ਅੱਗੇ ਪਿੱਛੇ ਦੁਕਾਨਾਂ ਦੇ ਦੂਹੇ ਵੱਢ ਹੋ ਜਾਂਦੇ ਨੇ ਕੋਈ ਇਹਨਾਂ ਦਾ ਕੰਟਰੋਲ ਵੀ ਕਰਦੇ ਇਹ ਕੋਈ ਤਰੀਕਾ ਥੋੜੀ ਰਾਤ ਨੂੰ ਆਂਗੇ ਤੇ ਤੁਸੀਂ ਦਰਵਾਜ਼ੇ ਭੰਨ ਜੋ ਕਿ ਲੋਕਾਂ ਦੇ ਸ਼ਟਰ توڑ ਦੋ ਲੋਕਾਂ ਦੇ ਦਰਵਾਜ਼ੇ ਤੋੜ ਦਿਓ ਇਹ ਬਿਲਕੁਲ ਗਲਤ ਕਰ ਰਹੇ ਨੇ ਸਹੀ ਲੋਕਾਂ ਨੇ ਰਾਏ ਇਹਨਾਂ ਨੇ ਕਿਸਾਨ ਰਾਏ ਇਹਨਾਂ ਨੇ ਇਹ ਨਾ ਹੀ ਇਹਨਾਂ ਕੋਲ ਤਾਈ ਦੇ ਫੋਟੋ ਉੱਤੇ ਜੇ ਵਧਾਇਆ ਦਾ ਇਹ ਟਾਈਫੋਨ ਦੇ ਉੱਪਰ ਚੱਕੀਪਨ ਕੰਮ ਦੇ ਨਾਲ ਦੁਆਰੇ ਨਾਲ ਆ ਕੇ ਟੀਨਾ ਤੋਂ ਦੇ ਨੇ ਹਾਂਜੀ ਉਹ ਤੇ ਹਾਂ ਜੀ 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 ਜ

ਪਸਾਰਾ ਪਿਆ ਗਿਆ ਕੋਰਲੇ ਦੇ ਪਿਆਰੇ ਰੋਡ ਲਈ ਆਹ ਰਹਾ ਰਹਾ ਕੋਤਾ ਦੇਖੋ ਜੀ ਅੱਜ ਮਤਲਬ ਮੈਂ ਇਹ ਮੇਰਾ ਤੁਹਾਨੂੰ ਹੀ ਦੱਸਣਾ ਚਾਹਾਂਗੀ ਅਸਲ ਜਿਹੜੀ ਇਨਕ੍ਰੋਚਮੈਂਟ ਹੈ ਜਦੋਂ ਤੁਸੀਂ ਦੇਖਿਆ ਕਿ ਸ਼ਹਿਰ ਵਾਸੀਆਂ ਦੀ ਬੜੀ ਖਪਲੇ ਨਾ ਤੇ ਕਿਉਂਕਿ ਮਾਰ ਤੋਂ ਲੰਘਣਾ ਔਖਾ ਹੋ ਜਾਂਦਾ ਹੈ ਲੋਕਾਂ ਨੇ ਆਪਣੀ ਮਾਲਕੀ ਛੱਡ ਕੇ ਘਟੋ ਘਾੜ ਮੈਂ ਕਹਾਂਗੀ 30 30 ਆਪਣੀਆਂ 5 5 10 10 ਜਿਹੜੀਆਂ ਔਰ ਇਹ ਪੂੜੀਆਂ ਕੱਢ ਕੇ ਥੜੇ ਬਣਾ ਕੇ ਅੱਡੀ ਜਗ੍ਹਾ ਬੱਲੀ ਹੋਈ ਹੈ ਜਦਕਿ ਉਹ ਸਰਕਾਰੀ ਜਗ੍ਹਾ ਹਰ ਇੱਕ ਪਬਲਿਕ ਦੀ ਜਗ੍ਹਾ ਮੈਂ ਕਹਾਂਗਾ ਕਿ ਜਿੰਨੇ ਲੰਘਣਾ ਹੈ ਅੱਜ ਮੈਂ ਅਸੀਂ ਇੱਕ ਕਰੋਸਮੈਂਟ ਤੇ ਮੋਬਾਈਲ ਡਰਾਈਵ ਕਰ ਰਹੇ ਹਾਂ ਸੋ ਪਹਿਲਾਂ thì ਮੁਨਾਦੀ ਵੀ ਕੀਤੀ ਹੈ ਲੋਕਾਂ ਨੇ ਲੋਕਾਂ ਕਿਆ ਸੀ 2 ਦਿਨ ਦਾ ਟਾਈਮ ਦੇਵੋ ਉਹ 2 ਦਿਨ ਦੇ ਟਾਈਮ ਤੋਂ ਬਾਅਦ ਅਸੀਂ ਆਏ ਆ ਇਹ ਸਾਨੂੰ ਨਾ ਚਾਹਦੇ ਹੋਈ ਵਾ ਕਰਨੀ ਪੈ ਰਹੀ ਏ ਮੇਰੀ ਸਟੇਮ ਸਵੇਰ ਦੀ 4 ਵਜੇ ਉੱਠੀ ਏ ਉਹਨੇ ਸ ਆਪਣੇ ਸਫਾਈ ਆਪਣੇ ਕੂੜਾ ਵੀ ਚੁੱਕਣਾ ਪਲਸ ਇਹ ਵੀ ਕੰਮ ਕਰਨਾ ਪੈ ਰਿਹਾ ਮੈਨੂੰ ਤੁਹਾਡੇ ਮਾਤੀ ਮਾਈ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜਿਹੜੀ ਵੀ ਅਸੀਂ ਜਿਹੜੀ ਸਰਕਾਰੀ ਜਿਹੜੀਆਂ ਗਲੀਆਂ ਉਹਨਾਂ ਨੂੰ ਖੁੱਲੀ ਕਰਨ ਲਈ ਆਪਣੇ ਆਪ ਹੀ ਜਿਹੜੀਆਂ ਜਿਹੜੇ ਖੜੇ ਬਣਾਈਦੇ ਤੁਸੀਂ ਕੋਣੀਆਂ ਬਣਾਈ ਦਿੰਦੇ ਆ ਉਹਨੂੰ ਪਿੱਛੇ ਕਰ ਲਈਏ ਤਾਂ ਜੋ ਪਬਲਿਕ ਦਾ ਆਣਾ ਜਾਣਾ ਸੁਖਾਲਾ ਹੋ ਸਕੇ ਇਹਦੇ ਨਾਲ ਮੈਂ ਵੀ ਕਹਿਣਾ ਚਾਹਾਂਗਾ ਕਿ ਜੇ ਅੱਜ ਅਸੀਂ ਜੇ ਜਗਾਹਾਂ ਨੂੰ ਮਿਲਦੀ ਅਸੀਂ ਕੋਈ ਜਿੱਤੇ ਲਾਈਟਾਂ ਵਾਲੇ ਪਿੱਲਰ ਲਾ ਪਾਵਾਂਗੇ ਇਹਨੂੰ ਸੋਹਣਾ ਕਰ ਪਾਵਾਂਗੇ ਤਾਂ ਜੋ ਜੇਕਰ ਸੋਹਣਾ ਹੋਏਗਾ ਫੋ ਦੁਕਾਨਦਾਰਾਂ ਦੀ ਹੀ ਵਿਕਰੀ ਵਧੇਗੀ ਇਹਦੇ ਨਾਲ ਜਿਹੜਾ ਵੀ ਅਮਰਕੀ ਐਮਰਜੈਂਸੀ ਪੈ ਜਾਂਦੀ ਹੈ ਕਿ ਇਹਨੂੰ ਮੈਂ ਕਹਾਂ ਕਿ ਐਂਬੂਲੈਂਸ ਲੰਗਣੀ ਪੈਂਦੀ ਹੈ ਤੁਸੀਂ ਸਾਰੇ ਪੱਤਰਕਾਰਾਂ ਨੇ ਸ਼ਹਿਰ ਬਾਤੀ ਨਹੀਂ ਕਿ ਐਂਬੂਲੈਂਸ ਲੰਗਣਾ ਕਿਉਂ ਜਾਂਦਾ ਦੇਖੋ ਜੀ ਆਪਣੇ ਨਿੱਜੀ ਦਾ ਤੁਹਾਡਾ ਸਵਾਤ ਠੀਕ ਹੈ ਤੁਸੀਂ ਰੋਟੀ ਕਮਾਣੀ ਹੈ ਪਰ ਤੁਸੀਂ ਪਬਲਿਕ ਦਾ ਹਸਤਾ ਨਹੀਂ ਰੋਕ ਸਕਦੇ ਕਿਰੇ ਕਰਕੇ ਅੱਜੇ ਕਾਰਵਾਈ ਕਰ ਰਹੇ ਆ ਮੇਰੀ ਤੁਹਾਡੇ ਰਾਣੀ ਸਾਦੇ ਬਿਸ਼ਰਵਾਸ ਚੋਂ ਅਪੀਲ ਹੈ ਬੇਸ਼ੱਕ ਆਜਾਥੇ ਹੋ ਕਿਤੇ ਵੀ ਤੁਸੀਂ ਕਿਰਪਾ ਕਰਕੇ ਜਿਹੜੀ ਮੇਨ ਸੜਕ ਆ ਜਾਂ ਆਪਣੀਆਂ ਜਿੱਥੇ ਲੋਕ ਲੰਘਦੇ ਨੇ ਉੱਥੇ ਇਨਕਰੋਚਮੈਂਟ ਨਾ ਕਰੋ ਕਿਉਂਕਿ ਜੇ ਨਹੀਂ ਕੀਤੀ ਆਪਣੀ ਤੁਸੀਂ ਆਪਰੇ ਮੂਹ ਅੱਥੀ ਆਜੇ ਨਹੀਂ ਤੇ ਕੱਲੋਂ ਫੇਰ ਕਾਰਵਾਈ ਕਰਾਂਗੇ ਸਰ ਵੇਖੋ ਜੀ ਜਿਹੜੀ ਵੀ ਇੱਥੇ ਮੈਂ ਹੁਣ ਈਓ ਸਾਹਿਬ ਨਾਲ ਆਈਆਂ ਮੈਨੂੰ ਇੱਥੇ ਜੁਆਇਨ ਕੀਤਾ ਇੱਕ ਮੇਰੇ ਦੋ ਇੱਕੋ ਫੇਰਾ ਲੱਗਿਆ ਸੀਗਾ ਜੋ ਮੈਥੋਂ ਲੰਘਿਆ ਮੈਂ ਆਪਣੀ ਨੀਤੀ ਤੋੜ ਤੇ ਵੇਖਿਆ ਇਸ ਤੋਂ ਬਾਅਦ ਮੈਂ ਯੂਨਿਮਿਕ ਐਡ ਦਿੱਤਾ ਇਸ ਤੋਂ ਇਲਾਵਾ ਵੀ ਜਿੱਤੇ ਜਿੱਤੇ ਇਨਕ੍ਰੋਚਮੈਂਟ ਹੈ ਉਹਨਾਂ ਨੂੰ ਵੀ ਅੱਜ ਫੇਰ ਅੱਜ ਦੁਪਹਿਰੀ ਜਿਹੜੀ ਹੈ ਉਹ ਆਪਣੇ ਉਹ ਕਰਾ ਦਿਓ ਮੁਨਾਦੀ ਕਰਾ ਦਿਓ ਤਾਂ ਕਿ ਇਸ ਤੋਂ ਬਾਅਦ ਵੀ ਜੇ ਕਿਰੇ ਨਹੀਂ ਰਿਮੂਵ ਕੀਤੀ ਫਿਰ ਅਸੀਂ ਡਰਾਈਵ ਸ਼ੁਰੂ ਕਰਾਂਗੇ ਅੱਜ ਜਿੰਨਾ ਹੋ ਸਕਦਾ ਮੈਕਸਿਮਮ ਅਸੀਂ ਜਿਹੜਾ ਇਲੀਗਲੀ ਇਨਕ੍ਰੋਚਮੈਂਟ ਹੈ ਰਿਮੂਵ ਕਰਕੇ ਚਾਹੋ ਜੀ ਸਾਹਿਬ ਸਮਾਨ ਚੁੱਕਿਆ ਅਸੀਂ ਸਮਾਨ ਜਿਹੜਾ ਹੈ ਜਿਹੜੇ ਬਾਹਰ ਦੇ ਜੋਂ ਨੰਨਾਂ ਨੇ ਰਿਕਵੈਸਟ ਕੀਤੀ ਹੈ ਕਿ ਤੁਸੀਂ ਜਿਹੜੀ ਮਟੀਨ ਆਪੇ ਲਾ ਕੇ ਰੱਖ ਲਿਆਂਗਾ ਹਨਾ ਉਹ ਕਹਿੰਦੇ ਕਿ ਅਸੀਂ ਅਸੀਂ ਬਸ ਜੀਮੀਨ ਤੋਂ ਕਰਕੇ ਅਸੀਂ ਸਮਾਨ ਨਹੀਂ ਕਿ ਇਹਦਾ ਚੁੱਕਰੀ ਹੁਣ ਸਮਾਨ ਉਹ ਚੁੱਕ ਰਿਹਾ ਜੇ ਕਿ ਇਹਨੇ ਬੋਰਡ ਬਿਲਕੁਲ ਸੜਕ ਚਲਾਤਾ ਜੀ ਅਸੀਂ ਨਹੀਂ ਟੁੱਕਾਂਗੇ ਕੱਲ ਨੂੰ ਕੀ ਐਕਸੀਡੈਂਟ ਹੋ ਜਾਏਗਾ ਕੁਝ ਹੋ ਜਾਏਗਾ ਕੌਣ ਜ਼ਿੰਮੇਵਾਰ ਹੋਏਗਾ ਉਹ ਦੂਜੀ ਚੀਜ਼ ਤੀਸਰੀ ਗੱਲ ਇੱਟਾਂ ਦੇ ਬਣਾਏ ਥੜੇ ਉਹ ਵੀ ਅਸੀਂ ਉਹ ਤੋੜ ਰਿਹਾ ਜਿਹੜੇ ਬਿਲਕੁਲ ਸੜਕ ਦੇ ਵਿੱਚ ਬਣਾਇਆ ਦੋ ਥੜੇ ਤੇ ਬਾਕੀ ਉਹਨਾਂ ਨੂੰ ਆਪ ਕਹਿ ਰਿਹਾ ਕਿ ਤੁਸੀਂ ਆਪਣੇ ਲੈਵਲ ਤੇ ਹੀ ਪਿੱਛੇ ਰਿਮੂਵ ਕਰ ਲਓ ਔਰ ਕਿਸੇ ਤਰ੍ਹਾਂ ਦੀ ਕੋਈ ਕਿਸੇ ਦੇ ਮੈਂ ਇਦਾਇਤ ਕਰਦੀ ਐ ਕਿ ਇਹਦੀ ਸਬਜੀ ਲੱਗੀ ਐ ਕਿ ਇਹਦਾ ਫਰੂਟ ਲੱਗੇ ਆ ਕਿ ਇਹਦਾ ਕੁਝ ਹੋਰ ਖਾਣ ਪੀਣ ਦਾ ਬਾਤਮਾਂ ਲੱਗੇ ਆ ਉਹਨੂੰ ਬਿਲਕੁਲ ਹੱਥ ਨਹੀਂ ਲਾਣਾ ਵਾਰਨਿੰਗ ਦੇ ਕੇ ਆਪਣੇ ਆਪ ਹੀ ਸਵੇਰੇ ਅੰਦਰ ਕਰ। ਜੀ ਜੀ ਕੇਰੇ ਪੰਜਾਬ ਕਲਾਸ ਆ ਉਸ ਕਾਦੀਆਂ ਤੋਂ ਬੋਲ ਰਿਆਂ। ਇਹ ਜੋ ਕਮੇਟੀ ਵਾਲੇ ਜਾਂ ਐਡੀਸੀ ਕਰ ਰਹੇ ਨੇ ਬਹੁਤ ਗਲਤ ਕਰ ਰਹੇ ਨੇ। ਇਹ ਚੀਨਾ ਚੋਰੀ ਵਾਲਾ ਸਾਕਦਾ ਹੋਵੇ ਇਹਨਾਂ ਨੇ ਵੇਖੋ ਬਾਜ਼ਾਰ ਦੇ ਖੋਖੇ ਜਾਈ ਲੱਗੇ ਨੇ ਕੋਈ ਨਹੀਂ ਠੰਦੇ। ਬਾਜ਼ਾਰ ਦੀ ਗੱਡੀਆਂ ਸਾਡੀਆਂ ਦੁਕਾਨਾਂ ਅੱਗੇ ਲੱਗ ਜਾਂਦੀਆਂ ਨੇ ਅੱਗੇ ਪਿੱਛੇ ਦੁਕਾਨਾਂ ਦੇ ਬੂਹੇ ਬੰਦ ਹੋ ਜਾਂਦੇ ਕੋਈ ਉਹਨਾਂ ਦੇ ਕੰਟਰੋਲ ਹੀ ਕਰਦੇ ਇਹ ਕੋਈ ਤਰੀਕਾ ਥੋੜੀ ਰਾਤ ਨੂੰ ਆਣ ਕੇ ਤੇ ਤੁਸੀਂ ਦਰਵਾਜ਼ੇ ਭੰਨ ਦਿਓ ਕਿ ਲੋਕਾਂ ਦੇ ਸ਼ਟਰ ਤੋੜ ਦਿਓ ਲੋਕਾਂ ਦੇ ਦਰਵਾਜ਼ੇ ਤੋੜ ਦਿਓ ਇਹ ਬਿਲਕੁਲ ਗਲਤ ਕਰ ਰਹੇ ਨੇ ਕਈ ਲੋਕਾਂ ਕਈ ਲੋਕਾਂ ਦੀ ਸਾਡੇ ਇਹਨਾਂ ਨੇ ਸਾਡਾ ਇਹਨਾਂ ਨੇ ਇਹਨਾਂ ਨੂੰ ਢਾਈ ਢਾਈ ਫੋਟੋ ਉਸਕੇ ਅੱਗੇ ਵਧਾਇਆ ਦਾ ਇਹ ਢਾਈ ਫੋਟੋ ਉੱਪਰ ਉੱਪਰ ਕੰਮ ਕਰਦੇ ਨਾਲ ਦੁਆਰੇ ਨਾਲ ਆ ਕੇ ਟੀਨਾ ਤੋੜਨ ਦੇ ਨੇ ਹਾਂ ਜੀ